Sakhi ਗੁਰੂ ਨਾਨਕ ਜੀ ਭਾਈ ਲਾਲੋ ਨੂੰ ਮਿਲੇ। ਸੁਲਤਾਨਪੁਰੋਂ ਵਿਦਾ ਹੋ ਕਰ ਚੱਲੇ, 7 ਦਿਨਾਂ ਵਿੱਚ ਲਾਲੋ ਦੇ ਘਰ ਜਾਏ ਵੜੇ। ਤਾਂ ਲਾਲੋ ਅੱਗੇ ਬੈਠਾ ਕਿੱਲੇ ਘੜਦਾ ਆਹਾ। ਦੇਖੇ ਤਾਂ ਇੱਕ ਤਪਾ ਜਿਹਾ ਹੈ ਅਤੇ ਗਲ ਵਿੱਚ ਚੋਲਾ ਹੈ ਅਤੇ ਇੱਕ ਡੁਮੇਟਾ ਨਾਲ ਹੈਸ। ਲਾਲੋ ਅੱਗੋਂ ਉੱਠ ਖੜ੍ਹਾ ਹੋਇਆ। ਗੁਰੂ ਨਾਨਕ ਕਹਿਆ, ਬੈਠ ਭਾਈ ਲਾਲੋ, ਬੈਠ ਕੇ ਕਿਰਤ ਕਰ। ਤਾਂ ਲਾਲੋ ਬੈਠ ਕੇ ਪੁੱਛਣ ਲੱਗਾ, ਗੁਰੂ ਜੀ ਮਹਿਰਮ ਨਹੀਂ, ਤੁਸੀਂ ਜ਼ਾਹਰ ਕਰੋ। ਗੁਰੂ ਨਾਨਕ ਆਖਿਆ, ਭਾਈ ਅਸੀਂ ਪਰਦੇਸੀ ਆਹੇ। ਤਾਂ ਫਿਰ ਲਾਲੋ ਆਖਿਆ, ਜੀ ਪਰਦੇਸੀ ਤਾਂ ਸਭੋ ਸੰਸਾਰ ਹੈ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ ਤੂੰ ਜਾਣਦਾ ਹੈ, ਕੋਈ ਅਣਜਾਣ ਹੋਵੇ ਤਾਂ ਆਖੀਏ, ਜਾਣਦੇ ਨੂੰ ਕਿਆ ਆਖੀਏ। ਤਾਂ ਲਾਲੋ ਬੋਲਿਆ, ਕਰਤਾਰ ਦੀ ਕਰਤਾਰ ਜਾਣੇ, ਪਰ ਉਹ ਜੋ ਨਾਨਕ ਤਪਾ ਪ੍ਰਗਟ ਹੋਇਆ ਹੈ, ਮੈਨੂੰ ਤੂੰ ਉਹ ਨਜ਼ਰ ਆਵਦਾ ਹੈ। ਫਿਰ ਗੁਰੂ ਨਾਨਕ ਕਹਿਆ, ਭਾਈ ਲਾਲੋ ਪੁੱਛਦਾ ਕਿਉਂ ਹੈ? ਤਾਂ ਲਾਲੋ ਕਹਿਆ, ਜੀ ਅਸਾਡੀ ਕੱਚੀ ਮੱਤ ਹੈ, ਅਸੀਂ ਕਿਆ ਜਾਣਦੇ ਹਾਂ। ਤਾਂ ਫਿਰ ਗੁਰੂ ਨਾਨਕ ਕਹਿਆ, ਲਾਲੋ ਇਹ ਕੱਚੀ ਮੱਤ ਵਾਲਿਆਂ ਦਾ ਆਖਣਾ ਨਹੀਂ। ਫਿਰ ਲਾਲੋ ਕਹਿਆ, ਜੀ ਤੁਸਾਡਾ ਨਾਉ ਕਿਆ ਹੈ? ਤਾਂ ਫਿਰ ਮਰਦਾਨਾ ਬੋਲਿਆ, ਭਾਈ ਲਾਲੋ ਇਹਨਾਂ ਦਾ ਨਾਉ ਨਾਨਕ ਨਿਰੰਕਾਰੀ ਹੈ ਤੇ ਮੇਰਾ ਨਾਉ ਮਰਦਾਨਾ ਮਰਾਸੀ ਹੈ। ਤਾਂ ਲਾਲੋ ਪੈਰਾਂ ਤੇ ਢਹਿ ਪਿਆ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ ਤੁਸਾਡਾ ਅਸਾਡਾ ਇਹ ਬਚਨ ਆਹਾ। ਤਾਂ ਫਿਰ ਲਾਲੋ ਕਹਿਆ, ਅੱਗੇ ਛੇੜਨੀ ਨਹੀਂ, ਅੰਦਰਲੀ ਅੰਦਰ ਰੱਖਣੀ, ਜ਼ਾਹਰ ਨਹੀਂ ਕਰਨਾ। ਤਾਂ ਗੁਰੂ ਨਾਨਕ ਹੱਸਿਆ। ਤਾਂ ਲਾਲੋ ਕਹਿਆ, ਜੀ ਕਿਉਂ ਹੱਸੇ? ਫਿਰ ਗੁਰੂ ਨਾਨਕ ਕਹਿਆ, ਭਾਈ ਲਾਲੋ ਕਿਤੇ ਛਿਪਿਆ ਵੀ ਰਹੀਏ ਤਾਂ ਛਿਪੀ ਨਹੀਂ ਰਹਿੰਦੀ। ਤਾਂ ਫਿਰ ਲਾਲੋ ਆਖਿਆ, ਜੀ ਰਜਾਏ ਤੁਸਾਡੀ, ਅਸੀਂ ਕੀ ਕਹੀਏ। ਇਹ ਕਹਿ ਕੇ ਲਾਲੋ ਰਸੋਈ ਦੇ ਆਹਰ ਹੋਇਆ। ਫਿਰ ਮਰਦਾਨਾ ਗੁਰੂ ਜੀ ਨੂੰ ਪੁੱਛਿਆ, ਜੋ ਇਹ ਲਾਲੋ ਕੋਈ ਪੂਰਨ ਪੁਰਖ ਹੈ? ਤਾਂ ਗੁਰੂ ਜੀ ਕਹਿਆ, ਇਹ ਅਤੇ ਤੁਸੀਂ ਅਸੀਂ ਕਿਤਨੇ ਜੁਗ ਇਕੱਠੇ ਹੁੰਦੇ ਆਹੇ। ਤਾਂ ਮਰਦਾਨੇ ਪੁੱਛਿਆ, ਜੀ ਅਸੀਂ ਸੁਣਿਆ ਹੈ ਜੋ ਪੂਰਨ ਪੁਰਖ ਹੈ। ਤਾਂ ਗੁਰੂ ਜੀ ਕਹਿਆ, ਮਰਦਾਨਿਆ ਜੋ ਅਵਤਾਰ ਦੀ ਪੂਜਾ ਕਰਦੇ ਹਨ, ਭਾਵੇਂ ਉਹ ਭਗਤ ਹੋਵੇ ਤਾਂ ਜਨਮ ਆਵਦਾ ਹੈ। ਅਰ ਨਿਰਗੁਣੀ ਹੋਵੇ ਅਤੇ ਬਾਛਾ ਕਾਈ ਚਿਤਵੇ ਨਹੀਂ, ਬਿਨਾਂ ਪਰਮੇਸ਼ਵਰ ਥੀ, ਤਾਂ ਉਹ ਜਨਮ ਨਹੀਂ ਆਵਦਾ। ਵਾਸ਼ਨਾ ਜਨਮ ਲੈ ਆਵਦੀ ਹੈ।
ਜੋ ਇੱਕ ਨਿਰੰਕਾਰ ਦੀ ਵਾਸ਼ਨਾ ਕਰਦਾ ਹੈ ਅਤੇ ਨਿਰੰਕਾਰ ਵਿੱਚ ਭੇਦ ਕੋਈ ਨਹੀਂ ਜਾਣਦਾ, ਤਾਂ ਉਹ ਪੁਰਖ ਜਨਮ ਨਹੀਂ ਆਵਦਾ। ਅਤੇ ਸੁਣ ਮਰਦਾਨਾ, ਅਵਤਾਰ ਦਾ ਸਿਮਰਨ ਕਰੇ ਅਤੇ ਕਾਈ ਵਾਸ਼ਨਾ ਕਰੇ ਤਾਂ ਵੀ 84 ਭੋਗੇਗਾ। ਮਰਦਾਨਿਆ, ਇਹ ਬਚਨ ਸੱਤ ਪ੍ਰਤੀਤ ਕਰ ਜਾਣ। ਅਤੇ ਮਰਦਾਨਾ, ਕਰਤਾਰ ਦੇ ਹੁਕਮ ਨਾਲ ਅਸੀਂ ਤਾਂ ਕਾਈ ਜਨਮ ਖੇਡਦੇ ਆਏ ਹਾਂ। ਤਾਂ ਲਾਲੋ ਰਸੋਈ ਤਿਆਰ ਕਰਕੇ ਸੱਦਣ ਆਇਆ। ਤਾਂ ਲਾਲੋ ਕਹਿਆ, ਗੁਰੂ ਜੀ, ਪ੍ਰਸਾਦ ਤਿਆਰ ਹੈ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ, ਇੱਥੇ ਹੀ ਲਿਆਓ। ਤਾਂ ਲਾਲੋ ਕਹਿਆ, ਜੀ ਇੱਥੇ ਚੌਕੇ ਵਿੱਚ ਜੇਵੋ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ, ਜਿਤਨੀ ਧਰਤੀ ਉਤਨਾ ਚੌਕਾ, ਇੱਥੇ ਹੀ ਲੈ ਆਓ। ਤਾਂ ਲਾਲੋ ਪ੍ਰਸਾਦ ਲਿਆ ਕੇ ਅੱਗੇ ਰੱਖਿਆ। ਜਾਂ ਮਰਦਾਨਾ ਦੇਖੇ ਤਾਂ ਕੋਦਰੇ ਦੀ ਰੋਟੀ ਤੇ ਸਰ੍ਹੋਂ ਦੀ ਪਿੰਨੀ ਹੈ। ਤਾਂ ਮਰਦਾਨੇ ਗਿਣਤੀ ਖਾਧੀ। ਤਾਂ ਗੁਰੂ ਨਾਨਕ ਅੰਤਰਜਾਮੀ ਆਹਾ। ਤਾਂ ਗੁਰੂ ਨਾਨਕ ਜੀ ਮਰਦਾਨੇ ਨੂੰ ਪੁੱਛਿਆ, ਕਿਉਂ ਮਰਦਾਨਿਆ? ਤਾਂ ਮਰਦਾਨੇ ਕਹਿਆ, ਸੁਖ ਜੀ। ਗੁਰੂ ਨਾਨਕ ਕਹਿਆ, ਮਰਦਾਨਾ, ਖਾਵੋ। ਜਾਂ ਮਰਦਾਨੇ ਟੁੱਕਰ ਭੰਨ ਕਰ ਮੂੰਹ ਵਿੱਚ ਪਾਇਆ ਤਾਂ ਅੰਮ੍ਰਿਤ ਦਾ ਸਵਾਦ ਆਇਆ। ਤਾਂ ਗੁਰੂ ਨਾਨਕ ਕਹਿਆ, ਮਰਦਾਨਿਆ, ਦੇ ਤਾਂ ਖ਼ਬਰ ਪ੍ਰਸਾਦ ਕਿਹਾ ਕੁ ਹੈ? ਤਾਂ ਮਰਦਾਨੇ ਕਹਿਆ, ਜੀ ਕਿੱਡਾ ਕੁ ਸਵਾਦ ਲਵਾਂ? ਤਾਂ ਲਾਲੋ ਕਹਿਆ, ਜੀ ਤੂੰ ਨਿਰੰਕਾਰੀ ਹੈਂ, ਤੁਸਾਂ ਪ੍ਰਸਾਦ ਵੱਲੋਂ ਦੇਖਣਾ ਨਹੀਂ, ਤੁਸਾਂ ਅਸਾਡੇ ਵੱਲੋਂ ਦੇਖਣਾ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ, ਕੋਈ ਅੰਮ੍ਰਿਤ ਆਖੀਦਾ ਹੈ ਸੋ ਤੁਸੀਂ ਪ੍ਰਸਾਦ ਵਿੱਚ ਪਾਇਆ ਹੈ। ਤਾਂ ਭਾਈ ਲਾਲੋ ਮੱਥਾ ਟੇਕਿਆ, ਆਖਿਓਸ ਜੀ ਤੁਧ ਮੈਨੂੰ ਨਿਹਾਲ ਕੀਤਾ ਤੇ ਮੇਰੀ ਜਨਮ ਜਨਮ ਦੀ ਮੈਲ ਲਾਹੀ। ਤਾਂ ਮਰਦਾਨੇ ਨੂੰ ਗੁਰੂ ਨਾਨਕ ਕਹਿਆ, ਆਖ ਮਰਦਾਨਾ, ਕਿੱਧਰ ਚੱਲਣਾ ਹੈ? ਤਾਂ ਮਰਦਾਨੇ ਕਹਿਆ, ਜੀ ਜਿੱਧਰ ਤੁਹਾਡੀ ਖੁਸ਼ੀ ਹੋਵੇ। ਗੁਰੂ ਨਾਨਕ ਕਹਿਆ, ਮਰਦਾਨੇ, ਤੂੰ ਆਖੇ ਸੋਈ ਕਰੀਏ। ਮਰਦਾਨੇ ਕਹਿਆ, ਜੀ ਮੈਂ ਆਖ ਨਹੀਂ ਸਕਦਾ, ਪਰ ਜੀ ਇਸ ਧਰਤੀ ਅਸਾਡੀ ਨਿੰਦਿਆ ਬਹੁਤ ਹੁੰਦੀ ਹੈ। ਫਿਰ ਗੁਰੂ ਨਾਨਕ ਆਖਿਆ, ਦੇਖ ਭਾਈ ਮਰਦਾਨਾ, 3 ਦਿਨ ਅਸੀਂ ਲਾਲੋ ਦੇ ਘਰ ਆਏ ਤੇ ਆਤਮਾ ਪ੍ਰਸੰਨ ਰਹੀ ਹੈ। ਹੁਣ ਲਾਲੋ ਤੋਂ ਵਿਦਾ ਲੀਜੈ। ਅਸੀਂ ਫ਼ਕੀਰ ਆਹੇ, ਅਸਾਂ ਕਿਸੇ ਨਾਲ ਪਰੋਜਨ ਨਹੀਂ। ਜਿੱਥੇ ਸਾਧੂ ਮੂਰਤ ਹੈ ਤਿੱਥੇ ਅਸਾਡੀ ਰਹਿਤ ਹੈ। ਤਾਂ ਮਰਦਾਨੇ ਆਖਿਆ, ਜੀ ਮੇਰੇ ਮਨ ਦੀ ਬੁਝਿਆ, ਜਿਸ ਗਲੀ ਕੂਚ ਆਏ ਨਿਕਲ ਆਏ, ਕੋਈ ਅਸਾਨੂੰ ਆਖਦੇ ਹਨ ਜੋ ਇਹ ਕੋਈ ਵੱਡੇ ਸ਼ੂਦਰ ਹਨ ਤੇ ਸਾਨੂੰ ਆਖਦੇ ਹਨ ਆਏ ਹਨ ਕੁਰਾਹੀ। ਤੇਰੀ ਤੂੰ ਜਾਣ, ਪਰ ਅਸੀਂ ਤਾਂ ਦੁੱਖ ਜਾਣਦੇ ਆਹੇ। ਤਾਂ ਗੁਰੂ ਨਾਨਕ ਆਖਿਆ, ਭਾਈ ਲਾਲੋ, ਤੈਨੂੰ ਕਰਤਾਰ ਚਿੱਤ ਆਵੇ, ਤੂੰ ਖੁਸ਼ੀ ਕਰ, ਅਸੀਂ ਹੁਣ ਰਮਦੇ ਜੰਮਦੇ ਖੇਲੀਏਂਗੇ। ਤਾਂ ਲਾਲੋ ਆਖਿਆ, ਗੁਰੂ ਜੀ, ਅਸਾਂ ਵਿੱਚ ਅਵਗਿਆ ਕਿਆ ਪਈ? ਤਾਂ ਗੁਰੂ ਜੀ ਆਖਿਆ, ਭਾਈ ਲਾਲੋ, ਤੁਸਾਂ ਵਿੱਚ ਅਵਗਿਆ ਕਾਈ ਨਹੀਂ, ਪਰ ਅਸਾਂ ਪਾਸੋਂ ਸੰਸਾਰ ਦੁਖਦਾ ਹੈ। ਤਾਂ ਲਾਲੋ ਕਹਿਆ, ਜੀ ਤੁਸੀਂ ਪਰਮੇਸ਼ਵਰ ਦੀ ਜਾਤ ਹੋ, ਤੁਸਾਂ ਪਾਸੋਂ ਕਿਆ ਕੋਈ ਦੁਖੇਗਾ? ਤੁਸਾਂ ਨੇ ਕਿਸੇ ਨਾਲ ਕਾਈ ਸਾਂਝ ਰੱਖੀ ਨਹੀਂ। ਤੁਸਾਡੀ ਸਾਂਝ ਤਾਂ ਪਰਮੇਸ਼ਵਰ ਨਾਲ ਤੇ ਸਾਧਾਂ ਸੰਤਾਂ ਨਾਲ ਹੈ। ਗੁਰੂ ਨਾਨਕ ਕਹਿਆ, ਲਾਲੋ ਤੁਸੀਂ ਸੱਚ ਆਖਦੇ ਹੋ, ਪਰ ਲਾਲੋ ਸੰਸਾਰ ਵਿਕਰਾਲ ਰੂਪ ਹੈ, ਆਪਣੀਆਂ ਭਾਵਦੀਆਂ ਕਰਦਾ ਹੈ, ਭਾਣਾ ਮੰਨਦੇ ਨਹੀਂ। ਤਾਂ ਫਿਰ ਲਾਲੋ ਕਹਿਆ, ਜੀ ਤੁਸੀਂ ਅੰਦਰ ਬੈਠੇ ਰਹੋ, ਜਿਹਾ ਰੁੱਖਾ ਅਲੂਣਾ ਟੁਕੜਾ ਹੈ ਤੁਹਾਡੇ ਅੱਗੇ ਹੈ। ਬਾਬੇ ਕਹਿਆ, ਭਾਈ ਲਾਲੋ ਸੰਸਾਰ ਪਾਸੋਂ ਕਰਤਾਰ ਰੱਖੇ ਤਾਂ ਰਹੀਏ, ਹੁਣ ਅਸਾਨੂੰ ਵਿਦਾ ਦੇਹ। ਤਾਂ ਫਿਰ ਲਾਲੋ ਕਹਿਆ, ਤੁਸੀਂ ਕਾਈ ਦਿਹਾੜਾ ਇਹਾਂ ਗੁਜ਼ਰਾਨ ਕਰੋ। ਗੁਰੂ ਨਾਨਕ ਜੀ ਕਹਿਆ, ਸੁਣ ਭਾਈ ਲਾਲੋ, ਤੇਰਾ ਹੁੰਦਾ ਕੋਈ ਨਹੀਂ, ਪਰ ਅਸਾਥੋਂ ਕੋਈ ਦੁਖੇਗਾ, ਅਸੀਂ ਜਾਣਦੇ ਆਹੇ ਤੇ ਮਰਦਾਨੇ ਦਾ ਵੀ ਦਿਲ ਉਦਾਸ ਹੋਇਆ ਹੈ। ਤਾਂ ਲਾਲੋ ਕਹਿਆ, ਜੀ ਇੱਕ ਮਹੀਨਾ ਤਾਂ ਰਹੋ। ਫਿਰ ਗੁਰੂ ਨਾਨਕ ਕਹਿਆ, ਮਰਦਾਨਾ ਲਾਲੋ ਦਾ ਵੀ ਕਹਿਆ ਮੰਨੀਏ। ਤਾਂ ਮਰਦਾਨੇ ਕਹਿਆ, ਜੀ ਭਲਾ ਹੋਵੇ। ਲਾਲੋ ਪਾਸ ਗੁਰੂ ਨਾਨਕ ਟਿਕਿਆ। ਦੂਏ ਦਿਨ ਗੁਜ਼ਰੇ ਤਾਂ ਮਰਦਾਨੇ ਕਹਿਆ, ਤੁਸੀਂ ਤਾਂ ਮਹੀਨੇ ਟਿਕੇ ਹੋ, ਮੈਨੂੰ ਹੁਕਮ ਕਰੋ ਤਾਂ ਤਲਵੰਡੀਓ ਫਿਰ ਆਵਾਂ। ਤਾਂ ਗੁਰੂ ਨਾਨਕ ਕਹਿਆ, ਮਰਦਾਨਾ ਤੁਸਾਂ ਸਾਡੇ ਨਾਲ ਰਹਿਣਾ ਹੈ, ਕਿੱਥੇ ਜਾਂਦਾ ਹੈ? ਤਾਂ ਮਰਦਾਨੇ ਕਹਿਆ, ਜੀ ਮੈਂ ਥੋੜ੍ਹੇ ਦਿਨਾਂ ਵਿੱਚ ਫਿਰ ਆਵਦਾ ਹਾਂ। ਤਾਂ ਗੁਰੂ ਨਾਨਕ ਕਹਿਆ, ਜਾ ਭਾਈ ਮਰਦਾਨਾ ਝੱਬ ਆਵੀਂ। ਮਰਦਾਨਾ ਗੁਰੂ ਨਾਨਕ ਤੋਂ ਵਿਦਾ ਲੈ ਕਰ ਤਲਵੰਡੀ ਗਿਆ। ਗੁਰੂ ਨਾਨਕ ਦਿਨ ਜੰਗਲ ਵਿੱਚ ਕੱਟੇ ਅਤੇ ਰਾਤ ਨੂੰ ਲਾਲੋ ਪਾਸ ਰਹੇ। ਜਾਂ ਦਿਨ 15 ਗੁਜ਼ਰੇ ਤਾਂ malak bhago ਹਰੜ ਖੱਤਰੀ ਸਰੀਨ ਸੀ। ਉਸ ਬ੍ਰਹਮ ਭੋਜ ਕੀਤਾ, ਚਾਰੇ ਵਰਨ ਨੂੰ ਨਿਯੋਤਾ ਦਿੱਤਾ। ਬ੍ਰਾਹਮਣਾਂ ਦੀ ਨਦਰੀ ਗੁਰੂ ਨਾਨਕ ਵੀ ਪਿਆ। ਤਾਂ ਬ੍ਰਾਹਮਣ ਗੁਰੂ ਨਾਨਕ ਜੀ ਨੂੰ ਕਹਿਆ, ਮਲਕ ਬ੍ਰਹਮ ਭੋਜ ਕੀਤਾ ਹੈ, ਸਭੇ ਨਗਰ ਦੇ ਲੋਕ ਨਿਵਿਦ ਹਨ, ਤੂੰ ਵੀ ਆਵੋ।
ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਸੁਣ ਪਾਂਧਾ, ਅਸੀਂ ਫ਼ਕੀਰ ਆਹੇ, ਅਸੀਂ ਕਿੰਨਾਂ ਵਿੱਚ ਆਹੇ? ਤਾਂ ਬ੍ਰਾਹਮਣ ਕਹਿਆ, ਤੂੰ ਅੱਗੇ ਹੀ ਕੁਰਾਹੀ ਆਖੀਦਾ ਹੈ ਅਤੇ ਜੇ ਬ੍ਰਹਮ ਭੋਜ ਵਿਖੇ ਨਾ ਆਇਓ ਤਾਂ malak bhago ਰੰਜ ਹੋਵੀਗਾ, ਤੂੰ ਜਾਣ। ਜਾਂ ਬ੍ਰਹਮ ਭੋਜ ਹੋਇਆ ਤਾਂ ਨਾਨਕ ਜੀ ਨਾ ਗਿਆ। ਤਾਂ ਬ੍ਰਾਹਮਣ ਮਲਕ ਪਾਸ ਚੁਗਲੀ ਖਾਧੀ, ਜੀ ਨਾਨਕ ਤਪਾ ਤੁਹਾਡੇ ਬ੍ਰਹਮ ਭੋਜ ਵਿੱਚ ਆਇਓ ਨਹੀਂ। ਤਾਂ ਮਲਕ ਬ੍ਰਾਹਮਣ ਨੂੰ ਪੁੱਛਿਆ, ਪਾਂਧਾ ਤਿਉ ਨਿਉਤਾ ਪਾਇਆ ਆਹਾ?
ਤਾਂ ਬ੍ਰਾਹਮਣ ਕਹਿਆ, ਜੀ ਮੈਂ ਬਹੁਤ ਤਾਮੀਜ਼ ਕੀਤੀ ਆਹੀ।
ਤਾਂ ਮਲਕ ਬ੍ਰਾਹਮਣ ਨੂੰ ਕਹਿਆ, ਜਾਓ ਸੱਦ ਲੈ ਆਓ। ਤਾਂ ਬ੍ਰਾਹਮਣ ਲਾਲੋ ਦੇ ਘਰ ਗਿਆ।
ਤਾਂ ਬ੍ਰਾਹਮਣ ਲਾਲੋ ਨੂੰ ਕਹਿਆ, ਨਾਨਕ ਤਪਾ ਇੱਥੇ ਹੈ? ਲਾਲੋ ਆਖਿਆ, ਜੀ ਇੱਥੇ ਹੀ ਹੈ। ਤਾਂ ਬ੍ਰਾਹਮਣ ਕਹਿਆ, ਲਾਲੋ ਬਾਹਰ ਭੇਜ ਦੇ। ਤਾਂ ਗੁਰੂ ਨਾਨਕ ਕਹਿਆ, ਆਓ ਪਾਂਧਾ। ਤਾਂ ਬ੍ਰਾਹਮਣ ਆਖਿਆ, ਤੈਨੂੰ ਮਲਕ ਸੱਦਦਾ ਹੈ, ਤੂੰ ਮਲਕ ਪਾਸ ਚੱਲ। ਗੁਰੂ ਨਾਨਕ ਕਹਿਆ, ਪਾਂਧਾ, ਮੇਰੇ ਨਾਲ ਮਲਕ ਦਾ ਕਿਆ ਕੰਮ ਹੈ? ਬ੍ਰਾਹਮਣ ਜਾਏ ਮਲਕ ਪਾਸ ਦੂਜੀ ਚੁਗਲੀ ਖਾਧੀ, ਦੇਖੋ ਮਲਕ ਜੀ ਖੱਤਰੀ ਦਾ ਪੁੱਤਰ ਹੈ ਅਰ ਸ਼ੂਦਰ ਦੇ ਘਰ ਅੰਨ ਕਰਦਾ ਹੈ, ਬ੍ਰਹਮ ਭੋਜ ਨੂੰ ਨਾ ਰੱਖਦਾ ਹੈ ਅਰ ਤੀਜਾ ਅਸਾਡੇ ਸੱਦੇ ਆਵਦਾ ਨਹੀਂ। ਤਾਂ ਮਲਕ ਗੁੱਸਾ ਹੋਏ ਕੇ ਪੰਜੇ ਬ੍ਰਾਹਮਣ ਨੂੰ ਆਖਿਆ, ਜਾਇ ਕੇ ਪਕੜ ਲੈ ਆਓ। ਤਾਂ ਬ੍ਰਾਹਮਣ ਜਾਏ ਤਬੀਆ ਕੀਤਾ, ਚੱਲ ਨਾਨਕ, ਮਲਕ ਗੁੱਸਾ ਹੋਇਆ ਹੈ। ਤਾਂ ਗੁਰੂ ਨਾਨਕ ਚੱਲਿਆ, ਪਿੱਛੇ ਲਾਲੋ ਰਹਿ ਨਾ ਸਕਿਆ ਤਾਂ ਲਾਲੋ ਪਿੱਛੇ ਗਿਆ। ਤਾਂ ਪੰਜੇ ਬ੍ਰਾਹਮਣ ਜਾਏ malak bhago ਨੂੰ ਆਖਿਆ, ਜੀ ਨਾਨਕ ਤਪਾ ਆਇਆ ਹੈ। ਤਾਂ ਮਲਕ ਕਹਿਆ, ਅੰਦਰ ਲੈ ਆਓ। ਪੰਜੇ ਬ੍ਰਾਹਮਣ ਗੁਰੂ ਨਾਨਕ ਨੂੰ ਅੰਦਰ ਸੱਦਿਆ ਤਾਂ ਗੁਰੂ ਨਾਨਕ ਜੀ ਅੰਦਰ ਗਿਆ ਤੇ ਜਾਏ ਕੇ ਆਖਿਆ, ਕਿਉਂ ਮਲਕ, ਮੈਨੂੰ ਕਿਉਂ ਸੱਦਿਆ? ਤਾਂ ਮਲਕ ਕਹਿਆ, ਕਿਉਂ ਤਪਾ, ਤੂੰ ਬ੍ਰਹਮ ਭੋਜ ਵਿੱਚ ਕਿਉਂ ਨਾ ਆਇਓ? ਤਾਂ ਗੁਰੂ ਨਾਨਕ ਜੀ ਕਹਿਆ, ਸੁਣ ਮਲਕ, ਅਸੀਂ ਫਕੀਰ ਆਏ, ਜਿੱਥੇ ਗੁਜਰੀ ਤਿਥਾਉ ਗੁਜਰੀ। ਮਲਕ ਗੁੱਸਾ ਹੋਏ ਕੇ ਆਖਿਆ, ਤਪਾ ਨਾਵ ਰਖਾਵਣਾ ਤੇ ਸ਼ੂਦਰ ਤਰਖਾਨ ਦੇ ਅੰਨ ਖਾਵਣਾ ਤੇ ਬ੍ਰਹਮ ਭੋਜ ਤੇ ਨਾ ਆਵਣਾ, ਤਿਉ ਕਿਆ ਸਮਝੀਏ? ਤਾਂ ਗੁਰੂ ਨਾਨਕ ਜੀ ਕਹਿਆ, ਮਲਕ ਹੁਣ ਕੁਝ ਖਵਾਇਦਾ ਹੈ? ਤਾਂ ਮਲਕ ਕਹਿਆ, ਇਸ ਤਪੇ ਨੂੰ ਕੁਝ ਅੰਨ ਖਵਾਏ। ਜਾਂ ਸ੍ਰੀ ਗੁਰੂ ਨਾਨਕ ਜੀ ਪਿੱਛੇ ਦੇਖੇ ਤਾਂ ਲਾਲੋ ਖੜਾ ਹੈ। ਗੁਰੂ ਨਾਨਕ ਜੀ ਕਹਿਆ, ਲਾਲੋ ਤੂੰ ਵੀ ਲੈ ਆਓ। ਲਾਲੋ ਦੌੜਿਆ ਘਰ ਆਇਆ, ਖਿੰਨੀ ਰੋਟੀ ਕੋਦਰੇ ਦੀ ਲੈ ਗਿਆ। ਉਧਰੋਂ ਪੰਜ ਬ੍ਰਾਹਮਣ ਲੁੱਚੀ ਕਚੋਰੀ ਲੈ ਆਇਆ। ਗੁਰੂ ਨਾਨਕ ਸੱਜੇ ਹੱਥ ਲਾਲੋ ਦੀ ਕੋਦਰੇ ਦੀ ਰੋਟੀ ਲਿੱਤੀ, ਖੱਬੇ ਹੱਥ ਲੁੱਚੀਆਂ ਕਚੋਰੀਆਂ ਲਿੱਤੀਆਂ। ਕੋਦਰੇ ਦੀ ਰੋਟੀ ਵਿੱਚੋਂ ਦੁੱਧ ਸਿੰਮਿਆ ਤੇ ਲੁੱਚੀਆਂ ਕਚੋਰੀਆਂ ਵਿੱਚੋਂ ਲਹੂ ਸਿੰਮਿਆ। ਜਿਤਨੀ ਮਜਲਸ ਬੈਠੀ ਆਹੀ ਤਿਤਨੀ ਬਿਸਮਾਦ ਹੋ ਗਈ। ਗੁਰੂ ਨਾਨਕ ਜੀ ਕਹਿਆ, malak bhago, ਇਹ ਤਾਂ ਆਦਮੀਆਂ ਦੇ ਲਹੂ ਦਾ ਬ੍ਰਹਮ ਭੋਜ ਕੀਤਾ ਹਈ, ਇਹ ਰੋਟੀ ਸਾਨੂੰ ਖਵਾਵਦਾ ਹੈ। ਬ੍ਰਹਮ ਭੋਜ ਤਾਂ ਲਾਲੋ ਦੇ ਘਰ ਨਿੱਤਾ ਪ੍ਰਤੇ ਹਈ। ਮਲਕ ਦਾ ਚਾਰਾ ਕੁਝ ਚੱਲੇ ਨਹੀਂ ਅਰ ਮਨ ਵਿੱਚ ਬਥੇਰਾ ਗੁੱਸਾ ਕਰੇ।